ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰੇ ਕਿਸਾਨ ਵੀਰਾਂ ਦਾ? ਤੇ ਅੱਜ ਆਪਾਂ ਦੇਖਦੇ ਹਾਂ ਹਨਾ ਵੀ ਕਿੰਨੀ ਕੁ ਜਿਹੜੀ ਬਰਸਾਤ ਆ, ਕਣੀਆਂ ਜਿਹੜੀਆਂ ਕਿਣਮਣ ਕਣੀ ਜਿਹੜੀ ਹੋ ਰਹੀ ਆ, ਕਿੰਨੀ ਕੁ ਹੋਈ ਆ ਖੇਤ ਦੇ ਵਿੱਚ। ਤੇ ਸ਼ਹੀਦੀ ਦਿਹਾੜਾ ਜਿਹੜਾ ਉਹ ਚੱਲ ਰਿਹਾ। ਆਹ ਦਿਨਾਂ ਦੇ ਵਿੱਚ ਮੀਂਹ ਆ ਜਿਹੜਾ ਉਹ ਜ਼ਰੂਰ ਪੈਂਦਾ ਹੁੰਦਾ। ਆਪਾਂ ਇਸ ਖੇਤ ਦੇ ਵਿੱਚ ਆਪਾਂ ਦੇਖਦੇ ਹਾਂ ਆਜੋ ਵੀ ਕਿੰਨਾ ਕੁ ਜਿਹੜਾ ਮੀਂਹ ਪਿਆ ਫਸਲਾਂ ਵਾਸਤੇ, ਕਿੰਨਾ ਕੁ ਇਹਦਾ ਫਾਇਦਾ। ਹਵਾ ਤਾਂ ਦੇਖੋ ਠੀਕ ਹੈ, ਕੋਈ ਕਾਗਜ਼ ਪੱਟੇ ਨਹੀਂ ਗਏ ਹੈਗੇ, ਠੀਕ ਨੇ ਸਾਰੇ। ਬਾਕੀ ਮੌਸਮ ਜਿਹੜਾ ਮੀਂਹ ਵਾਲਾ ਅੱਜ ਪੂਰਾ ਬਣਿਆ ਹੋਇਆ। ਸਾਰੇ ਕਿਤੇ ਮੀਂਹ ਜਿਹੜਾ ਅੱਜ ਆਪਣੇ ਪੰਜਾਬ ਦੇ ਵਿੱਚ ਦੱਸਿਆ ਹੋਇਆ। ਅੱਜ ਆਪਾਂ ਦੇਖਦੇ ਹਾਂ ਵੀ ਕਿੰਨੀ ਕੁ ਬਰਸਾਤ ਜਿਹੜੀ ਹੋਈ ਆ। ਤੇ ਆਪਾਂ ਆਹ ਟਰੇਆਂ ਨੇ ਭਰੀਆਂ ਹੋਈਆਂ ਆਪਣੀਆਂ ਖਰਬੂਜੇ ਦੀਆਂ, ਬੀਜ ਜਿਹੜਾ ਪੇਡੇ ਤਿਆਰ ਇਹ ਹੋ ਰਹੇ ਨੇ। ਠੰਡ ਜਿਹੜੀ ਹੁਣ ਬਹੁਤ ਜ਼ਰੂਰੀ ਆ ਫਸਲਾਂ ਵਾਸਤੇ ਵੀ, ਮੀਂਹ ਜਿਹੜਾ ਬਹੁਤ ਵਧੀਆ ਚੰਗੀ ਗੱਲ ਇੱਕ ਬਰਸਾਤ ਜਿਹੜੀ ਹੁੰਦੀ ਆ ਤਾਂ ਫਸਲਾਂ ਨੂੰ। ਸ਼ਹੀਦੀ ਦਿਹਾੜਾ ਜਿਹੜਾ ਚੱਲ ਰਿਹਾ, ਆਹ ਦਿਨਾਂ ਦੇ ਵਿੱਚ ਬਰਸਾਤ ਜਿਹੜੀ ਜ਼ਰੂਰ ਹੁੰਦੀ ਹੁੰਦੀ ਆ। ਆਹ ਦੇਖੋ ਕਾਗਜ਼ ਆਪਣੇ ਸਾਰੇ ਠੀਕ ਨੇ, ਕੋਈ ਉੜਿਆ ਨਹੀਂ, ਠੀਕ ਆ, ਹਵਾ ਇੰਨੀ ਜ਼ਿਆਦਾ ਨਹੀਂ ਹੈਗੀ। ਤੇ ਬਾਕੀ ਵੀਰੇ ਜ਼ਰੂਰ ਦੱਸਿਓ ਹਨਾ ਵੀ ਤੁਹਾਡੇ ਏਰੀਆ ਦੇ ਵਿੱਚ ਕਿੱਥੇ ਕਿੱਥੇ ਜ਼ਿਆਦਾ ਬਰਸਾਤ ਆ ਜਾਂ ਇਸ ਤਰ੍ਹਾਂ ਹੀ ਕਿਣਮਣ ਕਣੀ ਜਿਹੜੀ ਹੋ ਰਹੀ ਆ। ਇਹ ਕਾਗਜ਼ ਦੇ ਵਿੱਚ ਆਪਾਂ ਨੇ ਲਾਇਆ ਹੋਇਆ ਤਰਬੂਜ਼। ਉਹ ਦੇਖੋ ਛੋਟੇ ਛੋਟੇ ਬੇਲਾਂ ਜਿਹੜੀਆਂ ਹਰੀਆਂ ਹੋ ਰਹੀਆਂ ਨੇ, ਨਿਕਲਣ ਲੱਗ ਗਏ ਬੀ। ਤੇ ਬਾਕੀ ਵੀਰੇ ਤੁਸੀਂ ਦੱਸਿਓ ਹਨਾ ਤੁਹਾਡੇ ਏਰੀਏ ਦੇ ਵਿੱਚ ਕਿਵੇਂ ਦਾ ਇਹ ਮੌਸਮ, ਕਿੰਨਾ ਕਿੰਨਾ ਕੁ ਜਿਹੜਾ ਮੀਂਹ ਪਿਆ। ਅੱਜ ਸਾਰਾ ਦਿਨ ਜਿਹੜੀ ਸੁਭਾਵਨਾ ਮੀਂਹ ਦੀ ਅੱਜ ਬਣੀ ਹੋਈ ਆ ਪੈਣ ਦੀ। ਕਿਣਮਣ ਕਣੀ ਜਿਹੜੀ ਹੋ ਰਹੀ ਆ। ਤੇ ਬਾਕੀ ਵੀਰੇ ਜਿਹੜੇ ਵੀਰ ਨਵੇਂ ਜੁੜਦੇ ਆ ਨਾ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।